ਤੇਰੀ ਭੈਣ ਪਿਆਰੀ, ਲੈ ਤੂੰ ਜਿੱਤਿਆ ਮੈਂ ਹਾਰੀ, ਸੋਹਣੇ ਜਦ ਭੇਜਣਗੇ।
ਸਟੇਜ ਤੇ ਚੜ੍ਹ ਕੇ ਕੁੜੀ ਨੇ ਆਪਣੇ ਭਰਾ ਦੀ ਫੜੀ ਬਾਂਹ ਤੇ ਆਪਣੀ ਮਨਪਸੰਦੀ ਦਾ ਗੀਤ ਲਾ ਕੇ ਜਦੋਂ ਰਿਸ਼ਤੇਦਾਰਾਂ ਸਾਹਮਣੇ ਪਾਇਆ ਭੰਗੜਾ ਤੇ ਵੀਡੀਓ ਹੋਈ ਸੋਸ਼ਲ ਮੀਡੀਆ ਉੱਤੇ ਵਾਇਰਲ। ਤੇ ਤੁਸੀਂ ਇਸ ਵੀਡੀਓ ਦੇ ਵਿੱਚ ਦੋਸਤੋ ਸਾਫ਼-ਸਾਫ਼ ਦੇਖ ਸਕਦੇ ਹੋ, ਜਿੱਥੇ ਕਿ ਦੋਸਤੋ ਪੰਜਾਬੀ ਮੁੰਡੇ ਕੁੜੀਆਂ ਨੂੰ ਵਿਆਹਾਂ ਦੇ ਵਿੱਚ ਬੇਹੱਦ ਚਾਅ ਹੁੰਦਾ ਹੈ, ਉੱਥੇ ਦੋਸਤੋ ਭੈਣਾਂ ਨੂੰ ਵੀ ਆਪਣੇ ਪਿਤਾ ਤੇ ਆਪਣੇ ਭਰਾਵਾਂ ਤੇ ਬੇਹੱਦ ਮਾਣ ਹੁੰਦਾ ਹੈ, ਜਿੱਥੇ ਕਿ ਦੋਸਤੋ ਉਹ ਵਿਆਹ ਦੇ ਵਿੱਚ ਆਪਣੀਆਂ ਗੀਤ ਲਵਾ ਕੇ ਭਾਵਨਾਵਾਂ ਨੂੰ ਸ਼ੇਅਰ ਕਰਦੇ ਹਨ। ਜਿੱਥੇ ਕਿ ਦੋਸਤੋ ਕਿਹਾ ਜਾਂਦਾ ਹੈ ਕਿ ਭੈਣ ਭਰਾ ਜੋ ਕਿ ਬਚਪਨ ਦੇ ਵਿੱਚ ਇਕੱਠੇ ਖੇਡੇ ਮਿਲੇ ਹੁੰਦੇ ਹਨ, ਜਿੱਥੇ ਕਿ ਦੋਸਤੋ ਉਹਨਾਂ ਨੂੰ ਵਿਆਹ ਦੇ ਵਿੱਚ ਬੇਹੱਦ ਚਾਅ ਹੁੰਦਾ ਹੈ। ਜਿੱਥੇ ਕਿ ਦੋਸਤੋ ਦੇਖਿਆ ਜਾਵੇ ਕਿ ਪੰਜਾਬੀ ਕੁੜੀਆਂ ਬੇਹੱਦ ਸੋਹਣਾ ਅੱਜ ਦੇ ਸਮੇਂ ਦੇ ਵਿੱਚ ਆਪਣੇ ਮਾਪਿਆਂ ਦਾ ਨਾਂ ਰੌਸ਼ਨ ਕਰ ਰਹੀਆਂ ਹਨ ਤੇ ਦੂਜੇ ਪਾਸੇ ਆਪਣੇ ਮਾਪਿਆਂ ਦਾ ਮਾਣ ਵੀ ਵਧਾ ਰਹੀਆਂ ਹਨ। ਜਿੱਥੇ ਕਿ ਦੋਸਤੋ ਇਹ ਭੈਣ ਭਰਾਵਾਂ ਨੇ ਕਦੇ ਸੋਚਿਆ ਨਹੀਂ ਹੋਵੇਗਾ ਕਿ ਅਸੀਂ ਵਿਆਹ ਦੇ ਵਿੱਚ ਇਕੱਠੇ ਭੰਗੜੇ ਪਾਵਾਂਗੇ।